ਫਰਜ਼ ਕੀ ਕੰਮ ਕੀਤਾ ਇੱਥੇ ਕਿੰਨੇ ਕਿਤੇ ਸੀ ਅਹੀ ਜੀ ਰੂਟੀਨ ਚੈਕਿੰਗ ਕੀਤੀ ਸਾਡੀ ਇਹਦੀ ਜਿਹੜਾ ਸਾਇਰਨ ਲੱਗਾ ਦਾ ਵਾ ਐਮਰਜੈਂਸੀ ਸਾਇਰਨ ਇਹਨੂੰ ਅਜੇ ਰੂਟੀਨ ਚ ਚੈੱਕ ਕੀਤਾ ਗਿਆ ਕਿ ਇਹ ਵਰਕਿੰਗ ਚ ਹੈਗਾ ਕਿ ਨਹੀਂ ਹੈਗਾ ਪੂਰੀ ਇੱਕ ਟ్రਾਈ ਲਈਤੀ ਗਈ ਹੈ ਸਰ ਕਿਸ ਕారణ ਦੇ ਚੈੱਕ ਕੀਤਾ ਗਿਆ ਕੁਇਸਟਰੀਨਰੀ ਚੈਕਿੰਗ ਕੀਤੀ ਜੀ ਹੈ ਇਹਦੇ ਵਿੱਚ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ ਮੌਕੇ ਤੇ ਚੱਲਦਾ ਹੈ ਕਿ ਨਹੀਂ ਚੱਲਦਾ ਉਹਦੇ ਕਰਕੇ ਜੀ ਰੂਟੀਨ ਜਿਹੜੀ ਚੈਕਿੰਗ ਉਹ ਹਰ ਹੀ ਕਰਦੇ ਆ ਤਿੰਨ ਚਾਰ ਮਹੀਨੇ ਬਾਅਦ ਉਹੀ ਚੈਕਿੰਗ ਕੀਤੀ ਹੁੰਦੀ ਹੈ ਸਰੀ ਹੁੰਦਾ ਸੀ ਪਹਿਲਾਂ ਕਿਤੇ ਲੋਡ ਪੈਣ ਤੇ ਚੱਲਦਾ ਸੀ ਬੜੀ ਜ਼ਿਆਦਾ ਬਾਅਦ ਚੈਕਿੰਗ ਨੂੰ ਐਦੀ ਹੋਣ ਲੱਗੀ ਕਿਰਕਦਾ ਨਹੀਂ ਇਹਦੇ ਇਸ ਤਰ੍ਹਾਂ ਸੀਗਾ ਵੀ ਇੱਥੋਂ ਦਫਤਰ ਪਹਿਲੇ ਸਾਡਾ ਇੱਥੇ ਸੀਗਾ ਉਦੋਂ ਹੀ ਰੂਟੀਨ 'ਚ ਚਲਾਉਂਦੇ ਰਹੇ ਆ ਹੁਣ ਸਾਡਾ ਦਫਤਰ ਇੱਥੋਂ ਸ਼ਿਫਟ ਹੋ ਕੇ ਤੇ ਚਲਾ ਗਿਆ ਬੇਰਿੰਗ ਕਾਲਜ ਲਾ ਕੇ ਉਹਦੇ ਕਰਕੇ ਵੇਲੇ-ਵੇਲੇ ਚਲਾਈਦਾ ਵਾ ਲੇਕਿਨ ਜ਼ਿਆਦਾ ਲੰਬੀ ਹੂਟਿੰਗ ਨਹੀਂ ਕਰੀਦੀ ਅੱਜ ਥੋੜੀ ਲੰਬੀ ਹੂਟਿੰਗ ਕੀਤੀ ਗਈ ਆ ਇਸ ਕਰਕੇ ਤੁਹਾਨੂੰ ਵੀ ਇਹਦੇ ਬਾਰੇ ਸਾਰੀ ਸ਼ਹਿਰ ਨੂੰ ਪਤਾ ਲੱਗਾ ਕਿ ਚੱਲ ਰਿਹਾ ਇਹ ਹੋਰ ਵੀ ਸ਼ਹਿਰ 'ਚ ਲੱਗੇ ਦੇਖਦੇ ਫਿਰ ਕੇ ਉਹ ਵੀ ਚੈੱਕ ਕਰ ਰਹੇ ਤੁਸੀਂ ਜੀ ਕਿਸੇ ਵੀ ਐਮਰਜੈਂਸੀ ਦੌਰਾਨ ਜਦੋਂ ਲੋਕਾਂ ਨੂੰ ਅਗਾਹ ਕਰਨ ਲਈ ਇਹ ਜਿਹੜੇ ਆ ਸਾਇਲੈਂਸ ਸਿਸਟਮ ਲੱਗੇ ਹੁੰਦੇ ਆ ਉਹ ਜਿਹੜੇ ਸ਼ਹਿਰ ਚ ਜਿਹੜੀ ਜਿਹੜੀਆਂ ਵੱਡੀਆਂ ਫਾਉਂਡਰੀਆਂ ਨੇ ਜਾਂ ਫੈਕਟਰੀਆਂ ਨੇ ਉਹਨਾਂ ਵਿੱਚ ਵੀ ਲੱਗੇ ਨੇ ਉਹਨਾਂ ਨੂੰ ਵੀ ਇਹਦੇ ਬਾਰੇ ਜਾਣੂ ਕਰਾਇਆ ਗਿਆ ਕਿ ਲੋਡ ਪੈਣ ਤੇ ਉਹਨਾਂ ਨੂੰ ਜਦੋਂ ਵੀ ਮੈਸੇਜ ਕੋਈ ਵੀ ਕਮਿਊਨਿਕੇਟ ਕਰਦੇ ਆ ਤੇ ਇਹਨੂੰ ਕਿਸ ਕਿਸ ਤਰੀਕੇ ਨਾਲ ਚਲਾਉਣਾ ਮੈਸਰ ਜਿਹੜੀ ਕੱਲ ਮੌਡਰਨਿੰਗ ਚੱਲਦੀ ਪਈ ਆ ਉਹਦੇ ਵਾਸਤੇ ਕੀ ਤਿਆਰੀਆਂ ਨੇ ਆਪਣੇ ਨਗਰ ਨਿਗਮ ਉਹਦੇ ਕੋ ਸਾਡੇ ਕੋਲ ਇੱਥੇ ਜਿਹੜਾ ਸਰਵਲ ਨੇ ਆ ਉਹ ਮੰਗਦਿਲ ਦੇ ਵਿੱਚ ਬਣੀ ਹੈ ਰੋਲ ਦਾ ਨਾਮ ਆ ਕੇ ਉਹਦੀ ਅੱਜ ਤਿਆਰੀ ਦੇ ਲਈ ਅੱਜ ਉਹਨੂੰ ਟੈਸਟ ਕੀਤਾ ਗਿਆ ਤੇ ਬਿਲਕੁਲ ਸਹੀ ਬਾਇਆ ਗਿਆ ਕੱਲ 7 ਤਰੀਕ ਨੂੰ ਮੰਗਦਿਲ ਹੋ ਗਈ ਇਹ ਵੀ ਉਹਨੇ ਚ ਮਾਰਕ ਕਰ ਦਿੱਤੀ ਤੇ ਸਰਕਾਰ ਵੱਲੋਂ ਦਾਖਲ ਜੀ ਜੀ ਸਾਹਿਬ ਦੀ ਲੈਟਰ ਆਈ ਹੈ ਤੇ ਜਿੱਦੇ ਵੀ ਤੁਹਾਡੇ ਸ਼ਹਿਰ ਦੇ ਵਿੱਚ ਸਾਹਿਬ ਨੇ ਇਹਨਾਂ ਬਾਰਿਆਂ ਨੂੰ ਕੀ ਕਰਕੇ ਰੱਖਿਆ ਹੈ ਤਾਂ ਇਹ ਟਰਲ ਬਹੁਤ ਦਿਨਾਂ ਦੇ ਵਿੱਚ ਇਹਨਾਂ ਨੂੰ ਮੱਤਿਆ ਜਾ ਸਕਦਾ ਹੈ ਕੋਲੀ ਕੁਤਿਆਰੀਆਂ ਦੇ ਆਰਡਰ ਹੈ ਜੀ ਇਹ ਹੁਣ ਤੱਕ ਦੇ ਕਾਰਪੋਰੇਸ਼ਨ ਕਿਤੇ ਬਸ ਇਹ ਹੀ ਆ ਤੇ ਬਾਕੀ ਜੇ ਕੋਈ ਬਾਗੀਆਂ ਹੋਰ ਹੋ ਰਹਾ ਹੈ ਤਾਂ ਕਿ ਉਸ ਤਰ੍ਹਾਂ ਦਾ ਉਹਦਾ ਪਾਇੰਟ ਕੀਤਾ ਜਾਏ ਸਰ ਇਹ ਪਹਿਲਾਂ ਕਿੱਥੇ ਵਰਤਿਆ ਜਾਂਦਾ ਇਹ ਟ੍ਰੱਕ ਪਹਿਲਾਂ ਕਦੋਂ ਵਰਤਿਆ ਜਾਂਦਾ ਹੁਣ ਤਾਂ ਬੰਕਰੀਟ ਤੇ ਬਿਲਕੁਲ ਸੱਤ ਲੜਾਈ ਦੇ ਵਿੱਚ ਵੀ ਵਰਤਿਆ ਜਾਂਦਾ ਕਿਤੇ ਇਸ ਤਰ੍ਹਾਂ ਹੀ ਸਮੇਂ ਸਮੇਂ ਦੇ ਤੇ ਜਦੋਂ ਕਰੋਨਾ ਆਇਆ ਤਾਂ ਵੀ ਇਹਨੂੰ ਵਰਤਿਆ ਜਾਂਦਾ ਇੰਡੀਆ ਕ੍ਰਾਈਮ ਨਿਊ zulm ke khilaf jung aap dekh rahe hain india crime